ਮੇਰਾ ਸ਼ਹੀਦ ਊਧਮ ਸਿੰਘ ਪਾਰਕ ਆ ਜੀ, ਉਹਦੇ ਨੇੜੇ ਸੰਨੀ ਮਾਰਬਲ ਹਾਊਸ ਆ, ਉੱਥੇ ਦੋ ਪਾਰਟੀਆਂ ਦਾ ਝਗੜਾ ਹੋਇਆ ਸੀਗਾ ਜੋ ਕਿ ਐਫ I R ਪਹਿਲਾਂ ਹੋਈ ਸੀ, ਉਹਦੇ 'ਚ ਪਾਰਟੀ ਨੂੰ ਇਤਰਾਜ਼ ਸੀ ਵੀ ਸਾਡੀ ਗੱਲ ਧਿਆਨ ਨਾਲ ਨਹੀਂ ਸੁਣੀ ਗਈ, ਐਫ I R ਧਾਰਾ ਪੂਰੀਆਂ ਨਹੀਂ ਲੱਗੀਆਂ।
ਜੀ। ਜੀ। ਜੀ।
ਇਹਦੇ ਵਿੱਚ ਦੁਬਾਰਾ ਇਹਦੀ ਇਨਵੈਸਟੀਗੇਟ ਕਰਕੇ, ਇਹਨਾਂ ਨੂੰ ਸੁਣ ਕੇ ਇਹਦੇ 'ਚ ਇਹ ਐਫ I R ਕੱਟੀ ਗਈ ਹੈ ਜੀ। ਐਫ I R number ਇੱਕ ਸੌ ਇਕਤਾਲੀ ਬਟਾ ਪੱਚੀ, ਇੱਕ ਸੌ ਪੰਦਰਾਂ ਦੋ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ, ਪੱਚੀ ਸਤਾਈ ਤੇ ਤਿੰਨ S C S T act ਉੱਨੀ ਸੌ ਉਣਾਨਵੇਂ।
ਜੀ, ਕਿੰਨ ਕੁੱਲ ਕਿੰਨੇ ਲੋਕਾਂ ਦੇ ਜਿਹੜੀ ਐਫ I R ਦਰਜ ਕੀਤੀ ਗਈ?
ਐਫ I R 'ਚ ਕੁੱਲ ਚਾਰ ਅਕਿਊਜ਼ ਨੇ ਜੀ।
ਕੀ ਨਾਮ ਹੈ ਜੀ ਉਹਨਾਂ ਦਾ?
ਕਰਨ ਧਮੀਜਾ, ਗੋਰਾ ਧਮੀਜਾ ਏਲੀਅਸ ਮੰਨੀ, ਸੰਨੀ ਧਮੀਜਾ ਤੇ ਹਰੀਸ਼ ਸੇਤੀਆ ਜੀ।
ਜੀ, ਪਰ ਫਿਲਹਾਲ ਧਰਨਾ ਜਿਹੜਾ ਅਜੇ ਵੀ ਜਾਰੀ ਹੈ। ਉਹਨਾਂ ਦੀ ਇੱਕ ਹੋਰ ਵੀ ਮੰਗ ਹੈ ਕਿ ਜੋ ਅ, ਥਾਣਾ ਅਮੀਰ ਖਾਸ ਵਿੱਚ, ਕਿਉਂਕਿ ਹਸਪਤਾਲ ਦੇ ਵਿੱਚ ਵੀ ਜਿਹੜੀ ਕਹਿੰਦੇ ਵੀ ਲੜਾਈ ਹੋਈ ਹੈ ਤੇ ਉਹ ਥਾਣਾ ਅਮੀਰ ਖਾਸ ਦੇ ਅਧੀਨ ਪੈਂਦਾ ਜਿਹੜਾ ਅ, ਉਹ ਤੇ ਜਿਹੜਾ ਪਰਚਾ ਹੈ, ਜਿੰਨਾ ਟਾਈਮ ਉਹ ਰੱਦ ਨਹੀਂ ਹੁੰਦਾ, ਉਹ ਜਿਹੜਾ ਅਸੀਂ ਧਰਨਾ ਸਾਡਾ ਜਾਰੀ ਰਹੇਗਾ। ਉਹਦੇ ਤੇ ਕੀ ਤੁਹਾਡਾ ਕੀ ਕਹਿਣਾ?
ਉੱਤੇ ਇਨਕੁਆਇਰੀ ਕਰਾਂਗੇ ਜੀ, ਉਹਨਾਂ ਤੋਂ ਐਪਲੀਕੇਸ਼ਨ ਲੈ ਰਹੇ ਹਾਂ, ਇਨਕੁਆਇਰੀ ਕਰਾਂਗੇ, ਜੋ ਤੋਂ ਸੱਚ ਹੋਵੇਗਾ ਕ੍ਰਿਸਟਲ ਕਲੀਅਰ ਤੁਹਾਡੇ ਸਾਹਮਣੇ ਲਿਆਤਾ ਜਾਊ।
ਪਰ ਸਰ, ਧਰਨਾ ਪ੍ਰ- ਪ੍ਰਦਰਸ਼ਨਕਾਰੀਆਂ ਦਾ ਤਾਂ ਕਹਿਣਾ ਕਿ ਅਸੀਂ ਧਰਨਾ ਉਦੋਂ ਤੱਕ ਨਹੀਂ ਚੱਕਾਂਗੇ ਜਦੋਂ ਤੱਕ ਉੱਥੋਂ ਦੀ ਸਾਨੂੰ ਕੋਈ ਕਾਪੀ ਜਿਹੜੀ ਹੈਗੀ ਹੈ ਰੱਦ ਕਰਨ ਦੀ, ਪਰਚੇ ਰੱਦ ਕਰਨ ਦੀ ਨਹੀਂ ਆ ਜਾਂਦੀ। ਇਹਦੇ ਵਿੱਚ ਸਰ ਕੋਈ ਗੱਲਬਾਤ ਹੋਈ ਹੈ?
ਉਹ ਵੇਖੋ ਜੀ, ਇਹਦੇ 'ਚ ਹੁਣ ਅਹ, ਜਿਹੜਾ ਆਪਾਂ ਇੱਕ ਵਾਰੀ ਐਫ I R ਹੋ ਜਾਂਦੀ ਹੈ ਜਾਂ ਉਹਨੂੰ ਆਪਾਂ ਰੀ ਇਨਕੁਆਇਰੀ ਟਾਈਮ ਤਾਂ ਲੱਗਦਾ।
ਜੀ। ਜੀ।
ਉਹਦੇ ਲਈ ਐਸ ਐਸ ਪੀ ਸਾਹਿਬ, ਜਿਵੇਂ ਅੱਜ ਸ਼ੁੱਕਰਵਾਰ ਆ, ਐਸ ਐਸ ਪੀ ਸਾਹਿਬ ਵੱਲੋਂ ਮਾਰਕ ਹੋਏਗੀ ਕਿਸੇ ਜੀਓ ਨੂੰ, ਉਹਦੇ ਲਈ ਅਹ, ਬਿਆਨ ਵਗੈਰਾ, ਮੌਕਾ ਸਾਰਾ ਤੇ ਉੱਤੇ ਟਾਈਮ ਤਾਂ ਲੱਗੇਗਾ।
ਜੀ। ਜੀ।
ਠੀਕ ਹੈ।